ਜੇਲ੍ਹ ਦੇ ਵਿੱਚ ਰੋਂਦੇ ਕਰਲਾਉਂਦੇ ਪ੍ਰਵਾਸੀ ਭਈਏ ਨੇ ਰਿਮਾਂਡ ਦੌਰਾਨ ਦੱਸਿਆ ਬੱਚਾ ਅਗਵਾ ਕਰਕੇ ਕਤਲ ਦੇ ਪਿੱਛੇ ਦੀ ਅਸਲ ਵਜ੍ਹਾ। ਸੱਚ ਸੁਣ ਕੇ ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਵੇਗੀ। ਤੁਹਾਨੂੰ ਦੱਸਣਾ ਚਾਹਾਂਗੇ ਕਿ ਲਗਾਤਾਰ ਜੋ ਬੱਚੇ ਦਾ ਹਰਵੀਰ, ਜੋ ਪੰਜ ਸਾਲ ਦੀ ਉਮਰ ਦਾ ਬੱਚਾ, ਜਿਸ ਨੂੰ ਕਿ ਇੱਕ ਭਈਏ ਦੇ ਵੱਲੋਂ ਕਤਲ ਕਰ ਦਿੱਤਾ ਗਿਆ, ਇੱਕ ਪ੍ਰਵਾਸੀ ਦੇ ਵੱਲੋਂ ਮਾਰ ਦਿੱਤਾ ਗਿਆ, ਜੋ ਕਿ ਬਹੁਤ ਹੀ ਸ਼ਰਮਨਾਕ ਕਾਰਾ ਹੈ, ਸੋ ਜਿਹੜੀ ਕਿ ਬਹੁਤ ਘਟੀਆ ਗੱਲ ਹੈ। ਸੋ ਹਾਲਾਂਕਿ ਉਸ ਬੰਦੇ ਨੂੰ ਜੇਲ੍ਹ ਦੇ ਵਿੱਚ ਜਿਹੜਾ ਹੈ ਭੇਜ ਦਿੱਤਾ ਗਿਆ। ਤੁਹਾਨੂੰ ਇੱਥੇ ਵੀ ਦੱਸਣਾ ਚਾਹਾਂਗੇ, ਇੱਕ ਨਵੀਂ ਹੁਣੇ-ਹੁਣੇ ਖਬਰ ਜਿਹੜੀ ਹੈ ਸੂਤਰਾਂ ਤੋਂ ਪਤਾ ਲੱਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਗੱਲ ਜਿਹੜੀ ਹੈ ਉਹ ਪਰਿਵਾਰ ਦੇ ਨਾਲ ਹੋਈ ਹੈ ਤੇ ਪਰਿਵਾਰ ਨੂੰ ਉਹਨਾਂ ਨੇ ਇੱਕ ਗੱਲ ਆਖੀ ਹੈ ਵੀ ਜੋ ਕੁਝ ਹੋਇਆ ਉਹਨੂੰ ਅਸੀਂ ਵਾਪਸ ਤਾਂ ਨਹੀਂ ਸੀ ਮੋੜ ਲਿਆ ਸਕਦੇ, ਪਰ ਤੁਹਾਡੀ ਇੱਕ ਜ਼ਿੰਮੇਵਾਰੀ ਹੈ, ਜਿਸ ਵੀ ਜੇਲ੍ਹ ਦੇ ਵਿੱਚ ਉਸ ਬੰਦੇ ਨੂੰ ਭੇਜਣਗੇ ਉਸ ਦੀ ਜਾਣਕਾਰੀ ਸਿਰਫ ਸਾਨੂੰ ਦੇਣੀ ਹੈ, ਸਾਡਾ ਨੰਬਰ ਕਿਸੇ ਨੂੰ ਨਹੀਂ ਦੇਣਾ ਤੇ ਸਾਡੇ ਬਾਰੇ ਕਿਸੇ ਨੂੰ ਵੀ ਦੱਸਣਾ ਨਹੀਂ ਹੈ। ਸੋ ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੀ ਇਸ ਕੇਸ ਦੇ ਵਿੱਚ ਇਨਵੋਲਵ ਹੋਏ ਨੇ। ਤੇ ਦੂਜੀ ਗੱਲ ਤੁਹਾਨੂੰ ਦੱਸ ਦਈਏ ਕਿ ਉਸ ਵਿਅਕਤੀ ਨੂੰ, ਉਸ ਪ੍ਰਵਾਸੀ ਨੂੰ ਜਿਹੜਾ ਹੈ ਪੁਲਿਸ ਵੱਲੋਂ ਕਾਰਵਾਈ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਹੈ। ਸੂਤਰਾਂ ਦੇ ਮੁਤਾਬਕ ਪਤਾ ਲੱਗਿਆ ਹੈ ਕਿ ਆਖਰ ਜੋ ਸੱਚਾਈ ਹੈ ਪੁਲਿਸ ਨੇ ਉਹ ਤਾਂ ਉਸ ਤੋਂ ਪਹਿਲਾਂ ਹੀ ਉਗਲਵਾ ਲਈ ਹੈ, ਪਰ ਜੋ ਅਸਲ ਜਾਣਕਾਰੀ ਹੈ ਉਹ ਵੀ ਜਿਹੜੀ ਹੈ ਉਸ ਤੋਂ ਮਿਲ ਜਾ ਚੁੱਕੀ ਹੈ। ਸੋ ਜਾਣਕਾਰੀ ਜਿਹੜੀ ਹੈ ਪੂਰੀ ਪ੍ਰੋਪਰ ਉਸ ਤੋਂ ਮਿਲੀ ਮਿਲ ਜਾ ਚੁੱਕੀ ਹੈ। ਸੋ ਹਾਲਾਂਕਿ ਜੋ ਕੁਝ ਉਸਨੇ ਕਬੂਲ ਕੀਤਾ ਹੈ ਉਹ ਸਾਰਾ ਕੁਝ ਸਭ ਦੇ ਸਾਹਮਣੇ ਹੀ ਹੈ। ਤੁਹਾਨੂੰ ਦੱਸ ਦਈਏ ਕਿ ਆਖਰਕਾਰ ਉਸਨੇ ਜਿਹੜਾ ਇਹ ਜੁਰਮ ਆਪਣਾ ਕਬੂਲਿਆ ਹੈ ਤੇ ਉਸਨੇ ਇਹ ਗੱਲ ਦੱਸੀ ਹੈ ਕਿ ਉਸ ਬੱਚੇ ਨੂੰ ਅਗਵਾ ਕਰਨਾ ਜਿਹੜਾ ਉਸਦਾ ਇੱਕੋ ਇੱਕ ਮਕਸਦ ਸੀ। ਉਸ ਬੱਚੇ ਦੇ ਨਾਲ ਜਿਹੜੇ ਸੀ ਉਸਦੇ ਵੱਲੋਂ ਗਲਤ ਕੰਮ ਕੀਤਾ ਗਿਆ, ਉਸ ਬੱਚੇ ਦਾ ਸ਼ੋਸ਼ਣ ਕੀਤਾ ਗਿਆ। ਸੋ ਹਾਲਾਂਕਿ ਉਸ ਬੱਚੇ ਦੇ ਨਾਲ ਪਹਿਲਾਂ ਵੀ ਸ਼ੋਸ਼ਣ ਕਰਨ ਦੀ ਜਿਹੜੀ ਹੈ ਕੋਸ਼ਿਸ਼ ਹੋਈ ਹੈ ਉਸਦੇ ਵੱਲੋਂ, ਪਰ ਹੁਣ ਉਸ ਬੱਚੇ ਦੇ ਨਾਲ ਜਿਹੜਾ ਸ਼ੋਸ਼ਣ ਕੀਤਾ ਗਿਆ, ਫਿਰ ਉਸ ਬੱਚੇ ਨੂੰ ਜਿਹੜਾ ਹੈ ਉਸ ਦਿਨ ਵੀ ਸ਼ੋਸ਼ਣ ਕੀਤਾ ਗਿਆ। ਉਸ ਤੋਂ ਬਾਅਦ ਉਸ ਬੱਚੇ ਨੂੰ ਜਿਹੜਾ ਹੈ ਘਰ ਤੱਕ ਛੱਡਣ ਤੱਕ ਜਿਹੜਾ ਹੈ ਮੁਲਜ਼ਮ ਆਇਆ ਸੀ, ਪਰ ਉਸ ਬੱਚੇ ਦੇ ਵੱਲੋਂ ਰੌਲਾ ਪਾ ਦਿੱਤਾ ਗਿਆ ਤੇ ਸ਼ਾਇਦ ਉਸ ਬੱਚੇ ਦਾ ਸ਼ੋਸ਼ਣ ਇੰਨੇ ਭਿਆਨਕ ਤਰੀਕੇ ਨਾਲ ਕੀਤਾ ਗਿਆ ਤੇ ਉਸ ਦੇ ਗੁਪਤ ਅੰਗ ਦੇ ਵਿੱਚੋਂ ਜਿਹੜਾ ਹੈ ਖੂਨ ਨਿਕਲ ਰਿਹਾ ਸੀ, ਉਸ ਦੀ ਬੈਕ ਦੇ ਵਿੱਚੋਂ ਖੂਨ ਨਿਕਲ ਰਿਹਾ ਸੀ ਤੇ ਬੱਚੇ ਨੂੰ ਸ਼ਾਇਦ ਤਕਲੀਫ ਹੋ ਰਹੀ ਸੀ ਤੇ ਮੁਜਰਮ ਜਿਹੜਾ ਸੀ ਉਸ ਨੂੰ ਸਾਈਡ ਤੇ ਲੈ ਕੇ ਚਲਾ ਜਾਂਦਾ, ਜਿਸ ਤਰ੍ਹਾਂ ਕਿ ਸੀਸੀਟੀਵੀ ਫੋਟੋਜ਼ ਦੇ ਵਿੱਚ ਦੇਖਿਆ ਗਿਆ ਹੈ। ਉਸ ਤੋਂ ਬਾਅਦ ਉਸ ਬੱਚੇ ਨੂੰ ਉਸ ਦੀ ਹੀ ਲੋਅਰ ਉਤਾਰ ਕਰਕੇ ਜੋ ਉਸਦੇ ਪਹਿਨੀ ਹੋਈ ਸੀ ਉਸ ਦੇ ਨਾਲ ਹੀ ਬੱਚੇ ਦਾ ਗਲਾ ਘੁੱਟ ਦਿੰਦਾ ਹੈ ਤੇ ਬਾਅਦ ਵਿੱਚ ਉਸ ਬੱਚੇ ਨੂੰ ਜਿਹੜਾ ਹੈ ਉੱਥੇ ਹੀ ਮਾਰ ਦਿੱਤਾ ਜਾਂਦਾ ਹੈ, ਜਿਵੇਂ ਕਿ ਸੀਸੀਟੀਵੀ ਫੋਟੋਜ਼ ਦੇ ਵਿੱਚ ਦੇਖਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਇਸ ਮਾਮਲੇ ਤੱਕ ਪਹਿਲਾਂ ਹੀ ਪਹੁੰਚ ਚੁੱਕੀ ਸੀ, ਪਰ ਹੁਣ ਉਸਨੇ ਆਪ ਹੀ ਜਿਹੜਾ ਜੁਰਮ ਹੈ ਉਹ ਕਬੂਲ ਕਰ ਲਿਆ ਹੈ ਤੇ ਆਪਣੀ ਸਾਰੀ ਗੱਲਬਾਤ ਜਿਹੜੀ ਹੈ ਦੱਸ ਦਿੱਤੀ ਗਈ ਹੈ। ਤੇ ਸੂਤਰਾਂ ਦੇ ਹਵਾਲੇ ਤੋਂ ਵੀ ਖਬਰ ਪਤਾ ਲੱਗੀ ਹੈ ਕਿ ਆਖਰ ਉਸਨੇ ਬੱਚੇ ਦਾ ਸ਼ੋਸ਼ਣ ਕੀਤਾ ਤੇ ਆਪਣੀ ਬਦਨਾਮੀ ਦੇ ਡਰੋਂ ਜਿਹੜਾ ਹੈ ਉਸਨੇ ਬੱਚੇ ਦਾ ਜਿਹੜਾ ਹੈ ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ ਗਿਆ ਤਾਂ ਜੋ ਮੇਰੇ ਤੇ ਕੋਈ ਗੱਲ ਨਾ ਆਵੇ। ਪਰ ਫਿਲਹਾਲ ਕਹਿੰਦੇ ਨੇ ਕਿ ਜਦੋਂ ਬਣ ਆਵੇ ਤੇ ਫਿਰ ਕਹਿੰਦੇ ਕੋਈ ਵੀ ਨਹੀਂ ਰੋਕ ਸਕਦਾ ਤੇ ਸ਼ਾਇਦ ਉਸ ਦੀ ਹੁਣ ਬਹੁਤ ਨੇੜੇ ਆ ਚੁੱਕੀ ਸੀ ਤੇ ਹਰਵੀਰ ਦੇ ਨਾਲ ਜੋ ਵੀ ਕੁਝ ਉਸਨੇ ਕੀਤਾ, ਉਹ ਸਾਰਾ ਕੁਝ ਵਾਕਈ ਹੀ ਜਿਹੜਾ ਹੈ ਸਭ ਦੇ ਸਾਹਮਣੇ ਸਾਫ਼ ਹੋ ਚੁੱਕਿਆ ਹੈ ਤੇ ਕੋਈ ਵੀ ਜਿਹੜੀ ਹੈ ਉਸ ਦੇ ਨਾਲ ਰਹਿਮਦਿਲੀ ਨਹੀਂ ਦਿਖਾ ਰਿਹਾ ਹੈ। ਉਸ ਪ੍ਰਵਾਸੀ ਭਈਏ ਦੇ ਵੱਲੋਂ ਜੋ ਕੁਝ ਕੀਤਾ ਗਿਆ, ਸਾਰੇ ਜਿਹੜੇ ਨੇ ਉਸ ਨੂੰ ਵੇਖ ਕੇ ਦੰਗ ਹੋ ਗਏ ਨੇ ਤੇ ਆਪੋ ਆਪਣੇ ਬੱਚਿਆਂ ਦੀ ਸੁਰੱਖਿਆ ਵੱਲ ਵਿਸ਼ੇਸ਼ ਮੇਨਟੇਨੈਂਸ ਜਿਹੜਾ ਹੈ ਕਰ ਰਹੇ ਨੇ। ਸਾਰੇ ਹੀ ਆਪਣੇ ਆਪਣੇ ਬੱਚਿਆਂ ਦੀ ਜਿਹੜੀ ਹੈ ਦੇਖ ਰੇਖ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਹਰਵੀਰ ਦੇ ਕਤਲ ਤੋਂ ਬਾਅਦ ਸਾਰਿਆਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਹੈ। ਹਰ ਕੋਈ ਆਪਣੇ ਬੱਚਿਆਂ ਦੀ ਜਿਹੜੀ ਹੈ ਧਿਆਨਦਾਰੀ ਕਰ ਰਿਹਾ ਹੈ, ਹਰ ਕੋਈ ਆਪਣੇ ਬੱਚਿਆਂ ਨੂੰ ਜਿਹੜਾ ਹੈ ਵੇਖ ਰਿਹਾ ਹੈ ਤਾਂ ਜੋ ਅਜਿਹੀ ਘਟਨਾ ਜਿਹੜੀ ਹੈ ਕੋਈ ਵੀ ਨਾ ਵਾਪਰ ਜਾਵੇ। ਸੋ ਹਰ ਕੋਈ ਜਿਹੜਾ ਹੈ ਹਵੀ ਹਰਵੀਰ ਦੇ ਕਤਲ ਤੋਂ ਬਾਅਦ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਹੈ ਤੇ ਆਪਣੇ ਬੱਚਿਆਂ ਨੂੰ ਲੈ ਕੇ, ਤੇ ਹਾਲਾਂਕਿ ਆਪਣੇ ਬੱਚਿਆਂ ਦੀ ਜਿਹੜੀ ਹੈ ਧਿਆਨਗਿਰੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਇਹਨਾਂ ਪ੍ਰਵਾਸੀਆਂ ਦੇ ਖਿਲਾਫ ਮਤੇ ਵੀ ਪਾਏ ਜਾ ਰਹੇ ਨੇ। ਇਹਨਾਂ ਨੂੰ ਪੰਜਾਬ ਤੋਂ ਕੱਢਣ ਦੀ ਜਿਹੜੀ ਹੈ ਪੂਰੀ ਪੂਰੀ ਪ੍ਰੋਪਰ ਤਿਆਰੀ ਪੰਜਾਬੀਆਂ ਨੇ ਹੁਣ ਕਰ ਲਈ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।